ਅ, ਛੱਬੀ ਮਾਰਚ ਨੂੰ ਅ, ਜਿਹੜਾ ਕਿ ਸਾਡਾ ਐਂਟੀ ਕ੍ਰਿਮੀਨਲ ਜਾਂ ਐਂਟੀ ਸੋਸ਼ਲ ਐਲੀਮੈਂਟ ਨੂੰ ਲੈ ਕੇ ਸਾਡੀ ਮੁਹਿੰਮ ਚੱਲੀ ਹੋਈ, ਉਹਦੇ ਅੰਡਰ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਅ, ਚਨਖੋਈਆ ਪਿੰਡ ਦੇ ਨੇੜੇ ਕੁਝ ਐਂਟੀ ਸੋਸ਼ਲ ਐਲੀਮੈਂਟ ਹੋ ਸਕਦੇ, ਤੇ ਅ, ਸਾਡੀ ਟੀਮ ਨੇ ਫਿਰ ਉੱਥੇ ਜਾ ਕੇ ਨਾਕਾਬੰਦੀ ਵਗੈਰਾ ਕੀਤੀ, ਤਾਂ ਉੱਥੇ ਇੱਕ ਕਰੇਟਾ ਗੱਡੀ ਦੇ ਵਿੱਚ ਚਾਰ ਨੌਜਵਾਨ ਆ ਰਹੇ ਸੀਗੇ ਤੇ ਉਹ ਮਕਸੂਦਾ ਸਾਈਡ ਤੋਂ ਆ ਰਹੇ ਸੀ ਤੇ ਚਮਖੋਈਆ ਪਿੰਡ ਵੱਲ ਜਾ ਰਹੇ ਸੀਗੇ। ਜਦੋਂ ਉਹਨਾਂ ਦੀ ਤਲਾਸ਼ੀ ਲਿੱਤੀ ਗਈ ਅ, ਔਰ ਰੋਕ ਕੇ ਉਹਨਾਂ ਦੀ ਪੁੱਛ ਪੁੱਛਤਾਛ ਕੀਤੀ ਗਈ ਸੀ, ਤੇ ਉਹਨਾਂ ਦੀ ਜੋ ਪਹਿਚਾਨ ਹੈ ਉਹ ਅਨੁਜ ਉਰਫ ਲੱਲਾ, ਅ, ਰਵੀ ਉਰਫ ਕਾਰਤੂਸ ਤੇ ਅ, ਇੱਕ ਸੂਰਜ ਤੇ ਇੱਕ ਸਵਰਨਦੀਪ, ਇਹ ਚਾਰ ਮੁੰਡੇ ਸੀਗੇ। ਇਹਨਾਂ ਦੀ ਤਲਾਸ਼ੀ ਦੌਰਾਨ ਗੱਡੀ ਚੋਂ ਅ, ਵੀਹ ਗ੍ਰਾਮ ਹੈਰੋਇਨ, ਸਾਢੇ ਤਿੰਨ ਲੱਖ ਇੰਡੀਅਨ ਕਰੰਸੀ ਨੋਟਸ ਤੇ ਉਹਦੇ ਨਾਲ ਨਾਲ ਅ, ਤੈਂਤੀ ਯੂਐਸ ਡਾਲਰਸ ਮਿਲੇ ਸੀਗੇ। ਉਦੋਂ ਬਾਅਦ ਇਹਨਾਂ ਨੂੰ ਅ, ਅ, ਇਹਨਾਂ ਦੇ ਉੱਪਰ ਕੇਸ ਦਰਜ ਕਰਕੇ ਐਫ ਆਈ ਆਰ ਨੰਬਰ ਅਠੱਤੀ ਅ, ਦਰਜ ਕੀਤੀ ਗਈ ਸੀਗੀ। ਐਨਡੀਪੀਐਸ ਤੇ ਐਕਟ ਦੇ ਅੰਡਰ ਐਫ ਆਈ ਆਰ ਦਰਜ ਹੋਈ ਸੀਗੀ ਤੇ ਉਦੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਈ। ਦੌਰਾਨੇ ਤਫਤੀਸ਼, ਦੌਰਾਨੇ ਕੁਐਸਚਨਿੰਗ ਸਾਨੂੰ ਪਤਾ ਲੱਗਿਆ ਸੀਗਾ ਕਿ ਇਹਨਾਂ ਨੇ ਆਪਣੇ ਆਪ ਨੂੰ ਅ, ਇੱਕ ਜੱਗੀ ਨਾਂ ਦਾ ਪਰਸਨ ਹੈਗਾ, ਜਗਜੀਤ ਉਰਫ ਜੱਗੀ, ਉਹ ਉਹਦੇ ਨਾਲ ਹੀ ਕੰਮ ਕਰਦੇ ਸੀਗੇ ਤੇ ਉਹ- ਉਹਨਾਂ ਦੀ ਉਹਦੀ ਡਾਇਰੈਕਸ਼ਨ ਦੇ ਉੱਪਰ ਹੀ ਕੰਮ ਕਰਦੇ ਸੀਗੇ, ਤੇ ਕੇਸ ਦੇ ਵਿੱਚ ਫਿਰ ਜਗਜੀਤ ਨੂੰ ਵੀ ਨੋਮੀਨੇਟ ਕੀਤਾ ਗਿਆ ਸੀਗਾ। ਔਰ ਉਦੋਂ ਬਾਅਦ ਫਿਰ ਰਵੀ ਅ, ਉਰਫ ਕਾਰਤੂਸ ਦੀ ਕੁਐਸਚਨਿੰਗ ਦੇ ਵਿੱਚ ਅ, ਇੱਕ ਹੋਰ ਗੱਲ ਅ, ਨਿਕਲ ਕੇ ਸਾਹਮਣੇ ਆਈ ਸੀਗੀ ਕਿ ਇਹਨਾਂ ਦੇ ਕੋਲ ਨਾਜਾਇਜ਼ ਹਥਿਆਰ ਵੀ ਸੀਗੇ, ਤੇ ਅ, ਜਦੋਂ ਅ, ਅ, ਭਾਲ ਕੀਤੀ ਗਈ ਸੀਗੀ ਤੇ ਉਹਦੇ ਕੋਲੋਂ ਫਿਰ ਰਿਕਵਰੀ ਵੀ ਹੋਈ। ਇੱਕ ਨਾਜਾਇਜ਼ ਬੱਤੀ ਬੋਰ ਦਾ ਪਿਸਟਲ ਅ, ਔਰ ਦੋ ਜਿੰਦਾ ਰਾਉਂਡ ਮਿਲੇ ਸੀਗੇ। ਉਹਦੇ ਨਾਲ ਨਾਲ ਦੋ ਅ, ਕਿਰਪਾਨਾਂ ਤੇ ਹੋਰ ਵੀ ਇਦਾਂ ਦੇ ਸਮਾਨ ਮਿਲੇ। ਤੇ ਉਦੋਂ ਬਾਅਦ ਫਿਰ ਅ, ਉਹਨੇ ਇੱਕ ਹੋਰ ਗੱਲ ਆਪਣੇ ਅ, ਜੋ ਇੰਟਰੋਗੇਸ਼ਨ ਦੇ ਵਿੱਚ ਦੱਸੀ ਸੀਗੀ ਕਿ ਅ, ਜਗਜੀਤ ਉਰਫ ਜੱਗੀ ਦਾ ਇੱਕ ਬ੍ਰਦਰ ਵੀ ਹੈਗਾ ਅ, ਕਾਲਾ, ਅ, ਉਹ ਵੀ ਉਹਦੇ ਨਾਲ ਕੰਮ ਕਰਦਾ ਤੇ ਉਹਦੇ ਕੋਲ ਵੀ ਨਾਜਾਇਜ਼ ਹਥਿਆਰ ਹੋ ਸਕਦੇ ਆ। ਜਦੋਂ ਕੁਐਸਚਨਿੰਗ ਅੱਗੇ ਹੋਈ ਤੇ ਤਫਤੀਸ਼ ਦੌਰਾਨ ਫਿਰ ਅ, ਸਾਨੂੰ ਅ, ਇਹਨਾਂ ਦਾ ਪਤਾ ਲੱਗਿਆ ਕਿ ਅ, ਜੋ ਵੈਪਨ ਲੈ ਕੇ ਆਂਦੇ ਹੈ, ਕਾਲਾ ਜੋ ਲੈ ਕੇ ਆਂਦਾ, ਉਹ ਐਮਪੀ ਬੇਸਡ ਜੋ ਸਪਲਾਇਰਸ ਹੈ ਉਹਨਾਂ ਤੋਂ ਵੈਪਨਸ ਲੈ ਕੇ ਆਂਦਾ। ਤੋਂ ਤਫਤੀਸ਼ ਕਰਦੇ ਹੋਏ ਪੁਲਿਸ ਦੀ ਇੱਕ ਪਾਰਟੀ ਅ, ਮੱਧ ਪ੍ਰਦੇਸ਼ ਵੀ ਗਈ। ਉੱਥੋਂ ਅਸੀਂ ਦੋ ਸਪਲਾਇਰਸ ਜੋ ਵੈਪਨ ਦੇ ਹੈ, ਜੋ ਪੰਜਾਬ ਦੇ ਸਪੈਸ਼ਲੀ ਇਸ ਅ, ਅ, ਜੋ ਇੱਕ ਪੂਰੀ ਗੈਂਗ ਹੈ, ਆਰਗੇਨਾਈਜ਼ਡ ਕ੍ਰਾਈਮ ਜੋ ਕਰ ਰਹੇ ਸੀਗੇ ਇੱਥੇ, ਉਹਨਾਂ ਨੂੰ ਸਪਲਾਈ ਕਰਦੇ ਸੀਗੇ। ਤੇ ਅ, ਇੱਕ ਤਾਂ ਹਰਪਾਲ ਪਰਸਨ ਇਨੀਸ਼ੀਅਲੀ ਮਿਲਿਆ ਸੀਗਾ, ਉਹ ਐਮਪੀ ਦਾ ਹੀ ਰਹਿਣ ਵਾਲਾ ਹੈ ਤੇ ਅ, ਧਾਰ ਉੱਥੇ ਜ਼ਿਲ੍ਹਾ ਹੈਗਾ, ਉੱਥੇ ਦਾ ਹੈਗਾ। ਉਹਦੇ ਕੋਲੋਂ ਸੱਤ ਬੱਤੀ ਬੋਰ ਦੇ ਪਿਸਟਲਸ ਐਂਡ ਸੱਤ ਮੈਗਜ਼ੀਨਸ ਉਹਦੇ ਕੋਲੋਂ ਅ, ਬਰਾਮਦ ਹੋਈ ਤੇ ਉਹਨੂੰ ਵੀ ਫਿਰ ਅ, ਹਿਰਾਸਤ ਦੇ ਵਿੱਚ ਲਿੱਤਾ ਗਿਆ ਸੀਗਾ। ਉਹਦੀ ਫਿਰ ਉੱਥੇ ਹੀ ਮੁੱਢਲੀ ਅ, ਜਦੋਂ ਇੰਟਰੋਗੇਸ਼ਨ ਇੰਟਰੋਗੇਸ਼ਨ ਕੀਤੀ ਗਈ ਅ, ਤਾਂ ਉਹਨੇ ਅੱਗੇ ਇੱਕ ਹੋਰ ਸਪਲਾਇਰ ਦਾ ਨਾਂ ਦੱਸਿਆ। ਨਾਲ ਨਾਲ ਪੁਲਿਸ ਉੱਥੇ ਅ, ਉਹਦੀ ਵੀ ਭਾਲ ਕਰਦੇ ਹੋਏ ਪਹੁੰਚੀ ਤੇ ਅ, ਜੋ ਦੂਜਾ ਕੁਲਦੀਪ ਅ, ਨਾਂ ਦਾ ਪਰਸਨ ਹੈਗਾ, ਉਹ ਉਹਦੇ ਕੋਲੋਂ ਵੀ ਛੇ ਅ, ਬੱਤੀ ਬੋਰ ਦੀ ਪਿਸਟਲਸ, ਛੇ ਮੈਗਜ਼ੀਨਸ ਦੇ ਨਾਲ ਉਹਨੂੰ ਵੀ ਅਰੈਸਟ ਕੀਤਾ ਗਿਆ ਤੇ ਉਦੋਂ ਅ, ਉਹਦੇ ਕੋਲੋਂ ਵੀ ਆ ਬਰਾਮਦਗੀ ਹੋਈ। ਤੇ ਹੁਣ ਤੱਕ ਕੀ ਟੋਟਲ ਜੋ ਅ, ਇਸ ਕੇਸ ਦੇ ਵਿੱਚ ਵੈਪਨ ਦੀ ਜੋ ਬਰਾਮਦਗੀ ਹੈ, ਉਹ ਚੌਦਾਂ ਬੱਤੀ ਬੋਰ ਦੇ ਪਿਸਟਲਸ ਤੇ ਚੌਦਾਂ ਮੈਗਜ਼ੀਨਸ, ਦੋ ਜ਼ਿੰਦਾ ਰਾਉਂਡਸ ਬਰਾਮਦ ਹੋਏ। ਇਹਦੇ ਨਾਲ ਨਾਲ ਵੀਹ ਗ੍ਰਾਮ ਹੈਰੋਇਨ, ਸਾਢੇ ਤਿੰਨ ਲੱਖ ਇੰਡੀਅਨ ਕਰੰਸੀ ਨੋਟਸ ਤੇ ਪੈਂਤੀ ਯੂਐਸ ਡਾਲਰਸ। ਅੱਗੇ ਵੀ ਤਫਤੀਸ਼ ਜਾਰੀ ਹੈਗੀ, ਕਿਉਂਕਿ ਇਹ ਅ, ਇੱਥੇ ਇਹ ਲੜਾਈ ਝਗੜੇ ਦੇ ਵਿੱਚ ਵੀ ਕਾਫੀ ਇਨਵੋਲਵਡ ਹੈ। ਅ, ਜੋ ਅ, ਰਵੀ ਅ, ਉਰਫ ਕਾਰਤੂਸ ਹੈ, ਇਹਦੇ ਉੱਪਰ ਦਸ ਔਰ ਪ੍ਰੀਵੀਅਸ ਮੁਕੱਦਮੇ ਹੈ। ਇੱਕ ਤਿੰਨ ਸੌ ਸੱਤ ਦਾ ਵੀ ਰੀਸੈਂਟ ਪਾਸਟ ਦੇ ਵਿੱਚ ਇੱਕ ਮੁਕੱਦਮਾ ਸੀਗਾ, ਉਹਦੇ ਵਿੱਚ ਵਾਂਟਡ ਵੀ ਸੀਗਾ। ਤੇ ਇਹਦੇ ਨਾਲ ਜੋ ਇਹਦੇ ਸਾਥੀ ਹੈ ਅਨੁਜ ਉਰਫ ਲੱਲਾ, ਇਹਦੇ ਉੱਪਰ ਅ, ਦੋ ਐਫ ਆਈ ਆਰਸ ਨੇ, ਅ, ਸੂਰਜ ਦੇ ਉੱਪਰ ਇੱਕ ਤੇ ਅ, ਇੱਕ ਸਵਰਨਦੀਪ ਦੇ ਉੱਪਰ ਵੀ ਐਨਡੀਪੀਐਸ ਕੀ ਧਾਰਾਵਾਂ ਦੇ ਅੰਦਰ ਐਫ ਆਈ ਆਰਸ ਨੇ। ਤੇ ਕਾਲਾ ਤੇ ਜਗਜੀਤ ਉਰਫ ਜੱਗੀ ਦੇ ਉੱਪਰ ਛੇ ਟੋਟਲ ਐਫ ਆਈ ਆਰਸ ਹੈ। ਤੇ ਅ, ਕਾਲਾ ਅ, ਜੋ ਹੈਗਾ ਲਾ- ਜੋ ਲੇਟੈਸਟ ਇਹਦੇ ਵਿੱਚ ਨੋਮੀਨੇਟ ਹੋਇਆ ਸੀਗਾ, ਉਹਦੇ ਉੱਪਰ ਵੀ ਦੋ ਐਫ ਆਈ ਆਰਸ ਹੈ। ਤੇ ਇਹ- ਇੱਥੇ ਇਹ ਲੜਾਈ ਝਗੜੇ ਦੇ ਵਿੱਚ ਕਾਫੀ ਇਨਵੋਲਵਡ ਹੈ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਵੀ ਇਨਵੋਲਵਮੈਂਟ ਇਹਨਾਂ ਦੀ ਨਿਕਲੀ ਹੈ।
ਮੈਡਮ, ਇਹ ਨਸ਼ਾ ਤਸਕਰ ਹੀ ਹੈਗੇ ਆ ਜਾਂ ਕੋਈ ਕ੍ਰਾਈਮ, ਮਤਲਬ ਵਾਰਦਾਤਾਂ ਨੂੰ ਜਾਂ ਕੋਈ ਗੈਂਗ ਬਣਾ ਕੇ ਕੰਮ ਕਰ ਰਹੇ ਜਾਂ ਨਸ਼ਾ ਤਸਕਰੀ ਕਰਦੇ ਜੀ?
ਅ, ਨਸ਼ੇ ਦਾ ਵੀ ਦੇਖੋ, ਹੈਰੋਇਨ ਤੋਂ ਇਹਨਾਂ ਦੇ ਕੋਲੋਂ ਬਰਾਮਦ ਹੋਈ ਹੈ, ਉਹ ਵੀ ਅਸੀਂ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰ ਰਹੇ ਹਾਂ ਕਿ ਕਿ- ਕਿੱਥੋਂ ਲੈ ਕੇ ਆਂਦੇ, ਕਿਉਂਕਿ ਅ, ਇਹਨਾਂ ਦੇ ਜੋ ਸਾਡੇ ਕੋਲ ਅਰੈਸਟਡ ਪਰਸਨ ਹੈ, ਉਹਨਾਂ ਦੇ ਕਹਿਣ ਮੁਤਾਬਿਕ ਇਹ ਜਗਜੀਤ ਉਰਫ ਜੱਗੀ ਅ, ਦੇ ਕਹਿਣ ਤੋਂ ਸਪਲਾਈ ਕਰਦੇ ਸੀਗੇ, ਉਹਨਾਂ ਉਹਦੇ ਕੋਲੋਂ ਹੀ ਇਹ ਡਰੱਗਸ ਲੈਂਦੇ ਸੀਗੇ। ਤੇ ਅ, ਉਹ ਕਿੱਥੋਂ ਲੈਂਦਾ ਹੈ, ਉਹ ਜਦੋਂ ਤੱਕ ਉਹਦੀ ਅ, ਹਿਰਾਸਤ ਦੇ ਵਿੱਚ ਨਹੀਂ ਲਿ- ਲਿਆ ਜਾਂਦਾ, ਤਬ ਤੱਕ ਅਸੀਂ ਐਸਟੈਬਲਿਸ਼ ਨਹੀਂ ਕਰ ਪਾਏਂਗੇ। ਬਟ ਅਜੇ ਉਹਦੇ ਉੱਪਰ ਚੱਲ ਰਿਹਾ ਹੈਗਾ। ਉਹਦੇ ਨਾਲ ਨਾਲ ਇਹ ਇਹਨਾਂ ਦੇ ਉੱਪਰ ਕਾਫੀ ਸਾਰੇ ਲੜਾਈ ਝਗੜੇ ਦੇ ਤੇ ਤਿੰਨ ਸੌ ਸੱਤ ਵਗੈਰਾ ਦੇ ਵੀ ਹੀਨੀਅਸ ਕ੍ਰਾਈਮ ਤੇ ਸੰਗੀਨ ਜੁਰਮ ਅ, ਦੇ ਅੰਦਰ ਇਹ ਵਾਂਟਡ ਵੀ ਸੀਗੇ। ਤੇ ਲੜਾਈ ਝਗੜਾ ਕਮ ਇਲੀਗਲ ਵੈਪਨਸ ਦੇ ਨਾਲ ਕਾਫੀ ਸਾਰੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀਗੇ ਤੇ ਇੱਕ ਆਰਗੇਨਾਈਜ਼ਡ ਕ੍ਰਿਮੀਨਲ ਨੈਟਵਰਕ ਵਾਂਗੂ ਕੰਮ ਕਰ ਰਹੇ ਸੀ।
ਇਹ
ਮੈਮ, ਕਹਿ
ਕਿੰਨੀ ਕੁ ਉਮਰ ਦੇ ਸੀਗੇ?
ਜਿਹੜੇ ਵੈਪਨ ਨੇ ਇਹ ਜਿਹੜੇ ਵੈਪਨ ਨੇ ਕਿਹਦੀ ਨਿਸ਼ਾਨਦੇਹੀ ਤੇ ਬਰਾਮਦ ਹੋਏ ਨੇ, ਮਤਲਬ ਲੈ ਕੇ ਆਂਦੇ ਨੇ ਕਿਵੇਂ ਇੱਥੇ?
ਸਕਦੇ ਹਾਂ ਵੀ ਜੱਗੀ
ਨਿਸ਼ਾਨਦੇਹੀ ਤੋਂ ਨਹੀਂ, ਅ, ਜਦੋਂ ਅ, ਅ, ਜੋ ਮੈਂ ਤੁਹਾਨੂੰ ਦੱਸਿਆ ਕਿ ਅ, ਜੋ ਰਵੀ ਉਰਫ ਕਾਰਤੂਸ ਦੀ ਪੁੱਛਗਿੱਛ ਦੇ ਵਿੱਚ ਇੱਕ ਵੈਪਨ ਜਦੋਂ ਬਰਾਮਦ ਹੋਇਆ ਤੇ ਇਹਨਾਂ ਨੇ ਦੱਸਿਆ ਕਿ ਜੋ ਕਾਲਾ ਹੈਗਾ, ਉਹ ਵੈਪਨ ਮੱਧ ਪ੍ਰਦੇਸ਼ ਤੋਂ ਲੈ ਕੇ ਆਂਦਾ ਹੈ। ਤਾਂ ਜਦੋਂ ਉਹ ਵਾਲੀ ਟ੍ਰੇਲ ਨੂੰ ਅਸੀਂ ਫੋਲੋ ਕੀਤਾ ਤੇ ਐਮਪੀ ਤੱਕ ਇਹਨਾਂ ਦੇ ਇਲੀਗਲ ਵੈਪਨ ਦੀ ਜੋ ਸਪਲਾਈ ਚੇਨ ਹੈ, ਉਹਨੂੰ ਅਸੀਂ ਅਨਅਰਥ ਕੀਤਾ ਹੈਗਾ। ਤੇ ਜਿਹੜੇ ਅ, ਦੋ ਪਰਸਨ ਅਸੀਂ ਐਮਪੀ ਤੋਂ ਅ, ਜੋ ਅਰੈਸਟ ਕਰਕੇ, ਜਿਨ੍ਹਾਂ ਦੇ ਕੋਲੋਂ ਇਸ ਅ, ਤੇਰਾਂ ਹਥਿਆਰਾਂ ਦੀ ਜੋ ਬਰਾਮਦਗੀ ਹੋਈ ਹੈ, ਉਹ ਹਥਿਆਰ ਸਪਲਾਈ ਕਰਦੇ ਪੰਜਾਬ ਦੇ ਇਦਾਂ ਦੇ ਨੌਜਵਾਨਾਂ ਨੂੰ ਤੇ ਇੱਕ ਇਲੀਗਲ ਵੈਪਨ ਦਾ ਜੋ ਟ੍ਰੇਡ ਹੈਗਾ, ਉਹਦੇ ਵਿੱਚ ਉਹ ਇਨਵੋਲਵਡ ਹੈ ਤੇ ਆ ਸਪਲਾਇਰ ਕਮ ਮੈਨੂਫੈਕਚਰਰ ਟਾਈਪ ਕੇ ਜੇ ਪਰਸਨ ਹੈ।
ਮੈਮ, ਇੱਕ ਜੱਗੀ ਨੂੰ ਲੈ ਕੇ
ਕੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਮੈਡਮ?
ਵੈਪਨ ਜਿਹੜੇ ਹੁਣ ਤੱਕ ਸਪਲਾਈ ਕਰ ਚੁੱਕੇ ਜੀ ਪੰਜਾਬ ਦੇ ਵਿੱਚ, ਪਤਾ ਲੱਗਿਆ ਕੁਝ?
ਮੈਡਮ
ਹਾਂ, ਜਿਹੜੇ ਐਮਪੀ ਵਾਲੇ ਨੇ।
ਉਹ ਹਜੇ ਇਹਨਾਂ ਦੀ, ਕਿਉਂਕਿ ਕੱਲ ਹੀ ਲੈ ਕੇ ਆਏ, ਤਾਂ ਅਜੇ ਆਹ ਵਾਲੀ ਉਹਨਾਂ ਦੀ ਪੁੱਛਗਿੱਛ ਬਾਕੀ ਹੈ ਤੇ ਹੋਰ ਵੀ ਅਗਰ ਮੈਨੂਫੈਕਚਰਰ ਇਹਦੇ ਵਿੱਚ ਇਨਵੋਲਵ ਹੋਣਗੇ ਤਾਂ ਉਹ ਜਿਵੇਂ ਜਿਵੇਂ ਤਫਤੀਸ਼ ਅੱਗੇ ਵਧੇਗੀ, ਉਹਦਾ ਉਹਦਾ
ਮੈਮ, ਜੱਗੀ ਨੂੰ ਕੇਸ 'ਚ ਇਨਵੋਲਵ ਕਰਨ ਲਈ ਇੱਕ ਪ੍ਰਦਰਸ਼ਨ ਵੀ ਹੋਇਆ ਸੀ ਮੈਮ, ਜਿਸ ਹਿਸਾਬ ਨਾਲ ਅਹ, ਜੋ ਬਰਾਮਦਗੀ ਹੋਈ ਹੈ, ਮੈਂ ਆਪਾਂ ਕਹਿ ਸਕਦੇ ਹਾਂ ਵੀ ਇਹਦਾ ਮੁਖੀਆ ਗੈਂਗ ਦਾ ਜੱਗੀ?
ਕੀ ਕੀ ਫੈਮਿਲੀ
ਜੀ ਦੇਖੀਏ, ਹੁਣ ਤੱਕ ਕੀ ਜੋ ਤਫਤੀਸ਼ ਹੈ ਔਰ ਜੋ ਪਰਸਨ ਸਾਡੀ ਅਰੈਸਟ ਦੇ ਵਿੱਚ ਆਏ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਅ, ਜੱਗੀ ਦੇ ਕਹਿਣ ਤੋਂ ਹੀ ਉਹ ਕੰਮ ਕਰਦੇ ਸੀਗੇ। ਉਹਨਾਂ ਦਾ ਮੇਨ ਸਪਲਾਇਰ ਹੀ ਜਗਜੀਤ ਉਰਫ ਜੱਗੀ ਹੈਗਾ। ਬਾਕੀ ਜਦੋਂ ਤੱਕ ਉਹਦੀ ਅ, ਅ, ਪੁੱਛਗਿੱਛ ਨਹੀਂ ਹੁੰਦੀ, ਜਦੋਂ ਤੱਕ ਉਹ ਅ, ਸਾਡੀ ਕਸਟਡੀ ਦੇ ਵਿੱਚ ਨਹੀਂ ਆਉਂਦਾ, ਅਸੀਂ ਕਨਫਰਮ ਤਰੀਕੇ ਨਾਲ ਉਹਦੀ ਸਪਲਾਈ ਚੇਨ ਦਾ ਨਹੀਂ ਕਹਿ ਸਕਦੇ, ਬਟ ਹੁਣ ਤੱਕ ਕੀ ਤਫਤੀਸ਼ ਮੁਤਾਬਿਕ ਉਹ ਇਹਨਾਂ ਨੂੰ ਸਪਲਾਈ ਕਰਦਾ ਸੀ।
ਜੱਗੀ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਮੈਡਮ, ਕਿੱਥੋਂ ਬਿਲੋਂਗ ਕਰਦਾ ਹੈ?
ਜੱਗੀ ਚੰਖੋਇਆ ਪਿੰਡ ਦਾ ਹੀ ਹੈਗਾ ਤੇ ਅ, ਪਹਿਲਾਂ I think ਉਹ ਐਕਸ ਸਰਪੰਚ ਵੀ ਹੈ ਪਿੰਡ ਦਾ ਤੇ ਹੁਣ ਅ, ਤਾਂ I think ਆਹੀ ਵਾਲੇ ਗਰੁੱਪ ਦੇ ਨਾਲ ਉਹਦੀ ਮੋਸਟਲੀ ਇਨਵੋਲਵਮੈਂਟ ਸੀ।
ਮੈਮ, ਸਾਰਿਆਂ ਦੀ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਉਮਰ ਇਹਨਾਂ ਦੀ ਅ, ਬਾਈ ਤੋਂ ਲੈ ਕੇ ਪੈਂਤੀ ਦੇ ਵਿੱਚ ਵਿੱਚ ਸਾਰਿਆਂ ਦੀ ਉਮਰ ਹੈਗੀ ਤੇ ਯੰਗ ਮੁੰਡੇ ਨੇ ਸਾਰੇ।